ਬਾਦਲ ਸਾਹਿਬ ਦਾ ਪਾਈ ਅੱਜ ਉਹ ਵੀ ਹੁਸ਼ਿਆਰਪੁਰ ਵਾਲੀ।
ਹਾਂ, ਇਹਨਾਂ ਨੇ ਤਾਂ ਪਾਈ ਵੀ ਆ। ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਅਸੀਂ ਪਿਛਲੇ ਹਫਤੇ ਗਏ ਸੀਗੇ ਹੁਸ਼ਿਆਰਪੁਰ, ਸਚਦੇਵਾ ਸਟਾਕਸ ਵੱਲੋਂ ਜਿਹੜੀ ਉੱਥੇ ਸਾਈਕਲਥੋਨ ਕਰਵਾਈ ਜਾਂਦੀ ਆ। ਸੀਜ਼ਨ ਪੰਜਵਾਂ ਸੀ ਨਾ ਐਤਕੀ? ਪੰਜਵਾਂ ਸੀਜ਼ਨ ਸੀਗਾ ਤੇ ਉਹ ਆਪਾਂ ਹੁਣ ਵੀਡੀਓ ਪਾਵਾਂਗੇ ਅੱਗੇ। ਮੇਰਾ ਨਾ ਫੋਨ ਖਰਾਬ ਹੋਣ ਕਰਕੇ ਸਾਰਾ ਕੰਮ ਗੜਬੜੇ ਗੜਬੜ ਗੜਬੜਾ ਗਿਆ ਸੀ ਸਾਰਾ ਕੁਝ ਹੀ। ਅੱਜ ਸ਼ਨੀਵਾਰ ਹੋ ਗਿਆ, ਤਰੀਕ ਹੋ ਗਈ ਅੱਜ ਬਾਰਾਂ ਬਾਰਾਂ ਅਪ੍ਰੈਲ ਤੇ ਉਹ ਸੀਗੀ ਛੇ ਅਪ੍ਰੈਲ ਦੀ। ਵੀਡੀਓ ਥੋੜੀ ਜਿਹੀ ਲੇਟ ਹੋ ਗਈ ਆ। ਤੇ ਅੱਜ ਅਸੀਂ ਰਾਈਡ ਲਾਉਣ ਲਾਉਣ ਨਿਕਲੇ ਸੀ, ਛੁੱਟੀ ਸੀਗੀ। ਮੈਂ ਆ ਤੇ ਸਾਡੇ ਕੋਚ ਸਾਹਿਬ ਆ ਤੇ ਨਾਲ ਮੈਂ ਆਪਣਾ ਮਿੱਤਰ, ਇਹ ਤਾਂ ਵੱਡੀ ਮੇਰਾ ਹੁੰਦਾ ਹੀ ਹੈ ਗਗਨ ਆਪਣਾ ਬਾਈ। ਤੇ ਹੁਣ ਤੁਸੀਂ ਵੀਡੀਓ ਉਹ ਦੇਖਿਓ ਜੇ। ਤੇ ਸਾਰਾ ਬੰਦੋਬਸਤ A to Z ਬਹੁਤ ਵਧੀਆ ਸੀਗਾ, ਐਨ ਜਮਾਂ ਕੋਕਾ ਸੀਗਾ। ਦੇਖਿਓ ਜੇ ਹੁਣ ਵੀਡੀਓ, ਮੈਂ ਕਰਦਾ ਸੈਟਿੰਗ ਫੈਟਿੰਗ ਉਹਦੀ ਸਾਰਾ ਕੁਝ। ਤੇ ਆ ਸਾਡਾ ਇਲਾਕਾ, ਕਣਕਾਂ ਅੱਗੇ ਐਨ ਜਮਾਂ ਪੱਕੀਆਂ ਪਈਆਂ, ਵਾਢੀ ਸ਼ੁਰੂ ਹੋ ਗਈ ਹੈ, ਵਾਢੀ ਦੀ ਰੁੱਤ ਸ਼ੁਰੂ ਹੋ ਗਈ ਹੁਣ, ਮਤਲਬ ਕਿ ਕੰਮ ਦੀ ਰੁੱਤ ਆ ਗਈ ਹੈ ਕਹਿਣ ਦਾ ਭਾਵ। ਚੱਲ ਪਿਆ ਕਿ ਨਹੀਂ? ਕੀ ਫੋਨ ਨਹੀਂ ਚੱਲਿਆ ਨਹੀਂਗਾ। ਆ ਕੀ ਕਹਿੰਦੇ ਆ ਸੀਗਾ ਮਿੱਤਰੋ, ਆ ਸਾਡਾ ਕਮਰਾ ਜਿੱਥੇ ਅਸੀਂ ਰਹੇ ਆ। ਆ ਆਪਣੇ ਮਿੱਤਰ ਹੋਈ ਜਾਂਦੇ ਬਾਈ ਰੇ ਰੈਡੀ। ਤੇ ਸਮਾਂ ਹੋ ਗਿਆ ਸਵੇਰੇ ਲਗਭਗ ਸਾਢੇ ਪੰਜ ਵਜੇ ਦਾ। ਚੱਲਦੇ ਆ ਮਿੱਤਰੋ ਹੁਣ ਸਚਦੇਵਾ ਸਟਾਕਸ ਤੇ। ਰਾਤ ਇੱਥੇ ਰੁਕੇ ਸੀਗੇ ਤੇ ਉੱਥੋਂ ਹੁਣ ਲੱਗੇ ਆ ਤੁਰਨ, ਪਾਉਣ ਲੱਗੇ ਆ ਚਾਲੇ। ਮੋੜ ਲਾ।
ਸਾਡੇ ਵਿੱਚ ਜੇਐਸਐਸ ਆਸ਼ਾ ਅਕੈਡਮੀ ਮੈਨੇਜਮੈਂਟ ਟੀਮ ਵੀ ਸਾਰੀ ਇੱਥੇ ਪਹੁੰਚੀ ਹੈ।
ਲਓ ਵੀ ਮਿੱਤਰੋ, ਹੁਣ ਕਰਨ ਲੱਗੇ ਆ ਸ਼ੁਰੂਆਤ ਹੁਸ਼ਿਆਰਪੁਰ ਤੋਂ ਸਾਈਕਲਥੋਨ ਦੀ।
ਪ੍ਰੈਜ਼ੀਡੈਂਟ ਸਰਦਾਰ ਹਰਬੰਸ ਸਿੰਘ, ਸੈਕਟਰੀ ਕਰਨਲ ਗੁਰਦੀਪ ਸਿੰਘ, ਸੀਏ ਪਰਮਜੀਤ ਸਿੰਘ, ਰਮੇਸ਼ ਤਲਵਾਰ ਜੀ, ਪ੍ਰਿੰਸੀਪਲ ਸ਼ੈਲੀ ਸ਼ਰਮਾ, ਇਹ ਸਾਰੇ ਪਹੁੰਚੇ ਇੱਥੇ।
ਮੇਰੇ ਖਿਆਲ ਪੰਜਵਾਂ ਸੀਜ਼ਨ ਆ ਸ਼ਾਇਦ ਹਨਾ ਇਹ? ਪੰਜਵਾਂ ਸੀਜ਼ਨ ਆ ਤੇ ਸਾਈਕਲਿਸਟ ਹੋ ਰਹੇ ਇਕੱਠੇ ਰਾਈਟ। ਸੱਤ ਵਜੇ ਇੱਥੋਂ ਫਲੈਗ ਆਫ ਹੋ ਜਾਣਾ ਹੈ।
ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਅਸੀਂ ਬਹੁਤ ਬਹੁਤ welcome ਕਰਦੇ ਹਾਂ।
ਆਓ ਸ਼ਹਿਰ ਆ ਜਿੱਥੋਂ ਜਿੱਥੋਂ ਦੇ ਸਾਈਕਲਿਸਟ ਪਾਰਟਿਸਿਪੇਟ ਕਰ ਰਹੇ ਆ ਤੇ ਸਾਡਾ ਸ਼ਹਿਰ ਹੈਗਾ ਫਰੀਦਕੋਟ।
ਇੰਡੀਆ ਟਾਈਟਲ ਹਾਸਲ ਕੀਤਾ ਉਹ ਮੇਘਾ ਜੈਨ ਨੇ
ਰੂਟ ਸਾਡਾ ਅੱਜ ਦਾ ਹੋਣ ਵਾਲਾ
ਔਰ ਮੇਘਾ ਜੈਨ ਅਲਟਰਾ ਸਾਈਕਲਿਸਟ ਨੇ।
ਟਾਂਡਾ, ਭੋਗਪੁਰ
ਔਰ ਹੁਣੀ ਇਹ ਪਿੱਛੇ ਜੇ ਰੀਸੈਂਟਲੀ ਲਾਸਟ ਟਾਈਮ ਡਾਕਟਰ ਔਰ ਮੇਘਾ ਜੈਨ ਦੋਨੋਂ ਜਣੇ ਲੁਧਿਆਣੇ ਤੋਂ ਆਏ ਨੇ ਸਪੈਸ਼ਲੀ, ਔਰ ਦੋਨਾਂ ਨੇ ਟੈਂਡਮ ਬਾਈਕ ਦੇ ਉੱਪਰ ਦਿੱਲੀ ਟੂ ਕਾਠਮੰਡੂ, ਔਰ ਫਸਟ ਟਾਈਮ ਕੋਈ ਬੰਦਾ ਦਿੱਲੀ ਤੋਂ ਕਾਠਮੰਡੂ ਗਿਆ ਸਾਈਕਲ ਦੇ ਉੱਪਰ।
ਤੇ ਵਾਪਸ ਹੁਸ਼ਿਆਰਪੁਰ ਨੂੰ। ਬਾਕੀ ਜਿਵੇਂ ਮੈਂ ਪਹਿਲਾਂ ਵੀ ਦੱਸਿਆ, ਇੰਨੇ ਸ਼ਹਿਰਾਂ ਤੋਂ ਜਿਹੜੇ ਪਾਰਟਿਸਪੈਂਟ ਆ ਉਹ ਭਾਗ ਲੈ ਰਹੇ ਆ,
ਸੋ ਫਲੈਗ।
ਤਿੰਨ ਸੌ ਪੰਜਾਹ ਰਾਈਡਰ ਮੋਰ ਦੈਨ।
ਮੈਂ ਸਾਰੇ ਰਾਈਡਰਸ ਨੂੰ ਰਿਕੁਐਸਟ ਕਰਦਾ, ਤੀੜੀਆਂ ਚੱਲ ਜਾਣੇ, ਗਰੁੱਪ ਫੋਟੋ ਹੋਣੀ ਹੈ। ਸਾਰੇ ਰਾਈਡਰ ਪਲੀਜ਼ ਇੱਧਰਲੇ ਪਾਸੇ ਅਸੈਂਬਲ ਹੋ ਜਾਏ, ਐਸਾ ਸਾਈਡ ਸਾਈਡ ਉੱਤੇ ਆ ਜਾਓ।
ਆਹ ਟੀਮ ਜਿਹੜੇ ਆਪਣੇ ਪਾਰਟਿਸਪੇਟ ਕਰ ਰਹੇ ਆ, ਉਹਨਾਂ ਵਾਸਤੇ ਜਰਸੀਆਂ, ਰਿਫਰੈਸ਼ਮੈਂਟ ਜੋ ਵੀ ਹੈ ਰਸਤੇ 'ਚ ਡੀਹਾਈਡਰੇਸ਼ਨ ਵਾਸਤੇ ਉਹ ਵੰਡ ਰਹੇ ਆ। ਇਹ ਸਚਦੇਵਾ ਸਰ ਦੀ ਟੀਮ ਹੈ ਆਲ ਓਵਰ। ਤੇ ਇਧਰਲੇ ਪਾਸੇ ਮਾਹੌਲ ਬਣਾਈ ਜਾਂਦੇ ਆ,
ਜ਼ੋਰਦਾਰ ਕਲੈਪਿੰਗ ਉਹਨਾਂ ਵਾਸਤੇ ਕਰਦੇ ਜਿਹੜੇ ਫਸਟ ਟਾਈਮਰਸ ਕਰ ਰਹੇ ਆ। ਔਰ ਸਭ ਤੋਂ ਪਹਿਲਾਂ ਮੈਂ
ਰੰਗਾ ਰੰਗ ਪ੍ਰੋਗਰਾਮ
ਬਹੁਤ ਹੀ ਸੁਨਾਮ ਤੋਂ ਨੇ ਔਰ ਫਿਜ਼ੀਕਲੀ ਚੈਲੰਜ ਨੇ, ਲੇਕਿਨ ਉਹਨਾਂ ਨੇ ਕਸ਼ਮੀਰ ਤੋਂ ਕੰਨਿਆ ਕੁਮਾਰੀ ਜਿਹੜਾ ਸੋਲੋ ਰਾਈਡ ਕੀਤੀ ਹੈ।
ਇਦਾਂ ਦਾ ਮਾਹੌਲ ਆ ਵੀ। ਤੇ ਸਾਡੇ ਵਾਲੇ ਚੋਬਰ ਖੜੇ ਇਧਰਲੇ ਪਾਸੇ ਰੈਡੀ ਹੋਏ।
ਉਹਨਾਂ ਵਾਸਤੇ ਵੀ ਅਸੀਂ ਵਿਸ਼ੇਸ਼ ਸਨਮਾਨ ਰੱਖਿਆ ਜੀ।
ਅਸੀਂ ਹਵਾ ਹਵਾ ਭਰ ਕੇ ਹੁਣ ਐਨ ਜਮਾ ਕੰਮ ਟਾਇਟ ਕਰਤਾ।
ਮਨਮੋਹਨ ਸਿੰਘ ਜੀ ਸੁਨਾਮ ਤੋਂ, ਪਲੀਜ਼।
ਧਨਵੰਤ ਇੱਧਰ ਝਾਕ ਓਏ, ਮੁੰਡਾ ਪੱਗ 'ਚ ਸੋਹਣਾ ਲੱਗਦਾ।
ਇਸ ਤੋਂ ਬਾਅਦ ਸਾਡੇ
ਲਓ ਵੀ ਮਿੱਤਰੋ, ਹੋਣ ਲੱਗਿਆ ਫਲੈਗ ਆਫ ਤੇ ਸ਼ੁਰੂਆਤ। ਤੇ
ਸ਼ਾਂਤ ਦਰਬਾਰ ਦੀ।
ਚੱਲ ਵੀ ਚੱਲ ਚੱਲ ਚੋਬਰਾ। ਮਹਾਰਾਜਾ ਫਾਰਮ। ਹੁਣ ਆਪਾਂ ਹੁਸ਼ਿਆਰਪੁਰ ਤੋਂ ਹੈਗੇ ਆ ਟਾਂਡਾ ਰੋਡ ਤੇ, ਗੀਗਨੋਵਾਲ ਰੋਡ ਤੇ ਜਾ ਰਹੇ ਆ। ਵਧੀਆ ਆਨੰਦ ਆ ਰਿਹਾ ਤੇ ਹਰਿਆਵਲ ਬਹੁਤ ਆ ਇਹ ਸੜਕ ਤੇ, ਜਿਹੜੀ ਹੁਸ਼ਿਆਰਪੁਰ ਤੋਂ ਟਾਂਡੇ ਨੂੰ ਸੜਕ ਜਾਂਦੀ ਆ। ਤੇ ਆਪਣੇ ਫਰੇਮ ਦੇ ਵਿੱਚ ਅੱਗੇ ਬਾਈ ਧਨਵੰਤ ਆ, ਖੁਸ਼ਦੀਪ ਆ ਗੋਨੇ ਵਾਲਾ, ਤੇ ਉਹ ਤੋਂ ਅੱਗੇ ਹੈਗਾ ਆਪਣਾ ਗਗਨ। ਤੇ ਕਾਫਲਾ ਸਾਡਾ ਚੱਲੀ ਜਾ ਰਿਹਾ। ਸੋਹਣਾ ਸਫ਼ਰ ਆ, ਨਜ਼ਾਰੇ ਆਈ ਜਾਂਦੇ ਆ। ਆਲਾ ਦੁਆਲਾ ਬਹੁਤ ਸੋਹਣਾ ਹੈ।
ਨਜ਼ਾਰੇ ਆਈ ਜਾਂਦੇ ਆ, ਨਜ਼ਾਰੇ ਜਾਈ ਜਾਂਦੇ ਆ।
ਸਹੀ ਗੱਲ ਆ। ਸਟੇਟ ਹਾਈਵੇ ਬਾਈ ਆ ਇਹ, ਸਾਹਮਣੇ ਲੱਗਿਆ ਬੋਰਡ ਦੱਸਦਾ। ਤੇ ਟਾਂਡਾ ਇੱਥੋਂ ਹੈਗਾ ਅਠਾਰਾਂ। ਲਓ ਮਿੱਤਰੋ, ਆ ਗਿਆ ਪਹਿਲਾ ਸਟਾਪ, ਲੱਸੀ।
ਕੈਲਰੀ ਸਰਪਲਸ ਹੋਈ ਅੱਜ ਨਾਲ ਹੋ ਤੁਸੀਂ।
ਹਾਂ, ਜਿੰਨੀਆਂ ਕੈਲਰੀਆਂ ਬਰਨ ਕੀਤੀਆਂ ਉਨੀਆਂ ਆਪਾਂ ਦੁਬਾਰਾ ਗੇਨ ਕਰ ਲੈਣੀਆਂ ਇੱਥੋਂ। ਹਾਂ, ਲੱਸੀ ਪੀ ਲਈ ਹੈ ਨਾ ਥੋੜੀ ਜੀ। ਹੁਸ਼ਿਆਰਪੁਰ ਟਾਂਡਾ ਰੋਡ ਦੇ ਸ਼ਾਨਦਾਰ ਨਜ਼ਾਰਾ। ਪਪੂਲਰ ਪਾਪੂਲਰ ਆਪਣੇ ਏਰੀਏ ਨਾਲੋਂ ਨਾ ਇੱਧਰ ਪਾਪੂਲਰ ਹੋ ਗਏ ਤੇ ਆਹ ਸਫੈਦਾ ਵੀ ਬਹੁਤ ਜ਼ਿਆਦਾ ਲਾਇਆ ਵਾ ਹਨਾ ਲੋਕਾਂ ਨੇ, ਵਾਈ ਵਨ ਜਿਹੜੇ ਲੋਕ ਆ ਇੱਥੇ। ਇਹਦਾ ਮਤਲਬ ਫਿਰ ਜਾਂ ਫਿਰ ਝੋਨੇ ਘੱਟ ਹੁੰਦੇ ਆ ਯਾਰ ਇੱਧਰ ਹਨਾ, ਆਪਣੇ ਮੁਕਾਬਲੇ ਨਾ, ਮਾਲਵੇ ਦੇ ਮੁਕਾਬਲੇ ਝੋਨੇ ਘੱਟ ਹੁੰਦੇ ਆ। ਹਾਂ,
ਲੁਧਿਆਣੇ ਦਾ ਕੁਛ ਏਰੀਆ ਉਧਰ ਵੀ ਬਹੁਤ ਆ।
ਹਾਂ, ਲੁਧਿਆਣਾ ਏਰੀਏ ਦੇ ਵਿੱਚ ਆ, ਮਾਛੀਵਾੜਾ ਸਾਹਿਬ ਏਰੀਏ ਦੇ ਵਿੱਚ ਵੀ ਪਾਪੂਲਰ ਖਾਸਾ ਲੱਗਿਆ ਵਾ ਲੋਕਾਂ।
ਜਿੱਥੇ ਮੰਨ ਕੇ ਚੱਲੋ ਵੀ ਆਹ ਪਲਾਈ ਵਾਲੀ ਫੈਕਟਰੀ ਜ਼ਿਆਦੇ ਆ।
ਹਾਂ, ਪਲਾਈਆਂ, ਪਲਾਈ ਜਿੱਥੇ ਬਣਾਉਂਦੇ ਆ।
ਹਾਂ, ਹੁਣ ਤਾਂ ਪਲਾਈ ਵਾਲੀਆਂ ਬਹੁਤ ਫੈਕਟਰੀਆਂ ਜ਼ਿਆਦਾ ਮੂਵ ਹੋ ਗਈਆਂ, ਯੂਪੀ 'ਚ ਬਹੁਤ ਲੱਗਦਾ ਪਪੂਲਰ।
ਠੀਕ ਹੈ। ਲਓ ਵੀ ਮਿੱਤਰੋ, ਸਾਹਮਣੇ ਲੱਗਿਆ ਬੋਰਡ ਦੱਸਦਾ ਵੀ ਸਿੱਧਾ ਅੰਮ੍ਰਿਤਸਰ ਅੱਸੀ, ਖੱਬੇ ਨੂੰ ਜਲੰਧਰ ਇਕਤਾਲੀ ਤੇ ਸਿੱਧਾ ਗੁਰਦਾਸਪੁਰ ਅਠਵੰਜਾ, ਸੱਜੇ ਨੂੰ ਪਠਾਨਕੋਟ ਇਕੱਤਰ। ਆਪਾਂ ਹੁਣ ਆ ਗਏ ਆ ਟਾਂਡੇ। ਟਾਂਡਾ ਔੜਮੜ ਵੀ ਸ਼ਾਇਦ ਨੇੜੇ ਹੀ ਹੋਣਾ ਇੱਥੇ, ਟਾਂਡਾ ਔੜਮੜ ਜਿਹੜਾ ਮੇਰੇ ਖਿਆਲ ਦੇ ਵਿੱਚ ਇਹੀ ਹੋਣਾ ਟਾਂਡਾ ਔੜਮੜ ਜਿਹਨੂੰ ਕਹਿੰਦੇ ਆ। ਸੱਜੇ ਪਠਾਨਕੋਟ, ਖੱਬੇ ਜਲੰਧਰ ਤੇ ਸਿੱਧਾ ਗੁਰਦਾਸਪੁਰ। ਸਟੇਟ ਹਾਈਵੇ ਬਾਈ ਛੱਡ ਕੇ ਹੁਣ ਆਪਾਂ ਨੈਸ਼ਨਲ ਹਾਈਵੇ ਚੁਤਾਲੀ ਫੜ ਲਿਆ। ਬਾਈ ਦੁਨਾ ਚੁਤਾਲੀ ਕਰਤਾ ਬਈ ਆਪਾਂ, ਬਾਈ ਦੁਨਾ ਚੁਤਾਲੀ ਕਰਤਾ ਮਿੱਤਰੋ ਆਪਾਂ। ਉਹ ਸਟੇਟ ਹਾਈਵੇ ਬਾਈ ਸੀਗਾ, ਨੈਸ਼ਨਲ ਹਾਈਵੇ ਚੁਤਾਲੀ ਆ। ਗੱਲ ਕਰੀਏ ਫਸਲਾਂ ਦੀ ਤਾਂ ਜਿਵੇਂ ਹੁਣ ਆਪਣੇ ਕਣਕਾਂ ਪੂਰੀਆਂ ਤਿਆਰ ਆ, ਆਪਣੇ ਹੱਦ ਇੱਕ ਜਾਂ ਦੋ ਦਿਨਾਂ 'ਚ ਵਾਢੀ ਸਟਾਰਟ ਹੋ ਜਾਣੀ ਆ। ਪਰ ਇੱਥੋਂ ਵਾਲੀਆਂ ਕਣਕਾਂ ਜਿਹੜੀਆਂ ਇਹ ਲੈਣਗੀਆਂ ਹਫਤਾ, ਹਫਤੇ ਤੋਂ ਦਸ ਦਿਨ ਲੈਣਗੀਆਂ ਹਾਲੇ ਇਹ, ਕਿਉਂਕਿ ਇੱਧਰ ਮੌਸਮ ਆਪਣੇ ਹਠਾੜ ਏਰੀਏ ਨਾਲੋਂ ਥੋੜ੍ਹਾ ਜਿਹਾ ਠੰਡਾ ਹੈ ਮਾਲਵੇ ਨਾਲੋਂ। ਇੱਥੇ ਕਿਉਂ ਸ਼ਿਵਾਲਕ ਦੀਆਂ ਪਹਾੜੀਆਂ ਪੈ ਜਾਂਦੀਆਂ ਜਿਹੜੇ ਪਾਸੇ, ਗਾਂਹ ਨਾਲ ਹੀ ਹਿਮਾਚਲ ਪੈ ਜਾਂਦਾ। ਮੌਸਮ ਠੰਡਾ ਹੋਣ ਕਰਕੇ ਕਣਕਾਂ ਹਲੇ ਇੱਥੇ ਹਫਤਾ ਦਸ ਦਿਨ ਲੈਣਗੀਆਂ। ਕਈ ਕਣਕਾਂ ਜਿਵੇਂ ਉਹ ਸਾਹਮਣੇ ਆਪਣੀ ਸਕਰੀਨ ਦੇ ਵਿੱਚ ਆ, ਹਰੀਆਂ ਹੀ ਖੜੀਆਂ ਹਲੇ। ਨੈਸ਼ਨਲ ਹਾਈਵੇ ਚੁਤਾਲੀ ਦੇ ਨਾਲ ਨਾਲ ਰੇਲ ਦੀ ਲਾਈਨ ਤੇ ਉੱਤੇ ਜਾਂਦੀ ਇੱਕ ਮੇਲ ਗੱਡੀ। ਆਪਣਾ ਹੋ ਗਿਆ ਸੀ ਘੋੜਾ ਪੈਂਚਰ ਤੇ ਮੈਂ ਤੇ ਧਰਵੰਤ ਕਰੀ ਜਾਂਦੇ ਸੀਗੇ ਚੇਂਜ ਟਿਊਬ, ਤੇ ਨਾਲ ਹੀ ਮਗਰੇ ਆਪਣੇ ਬਾਈ ਸਾਬੀ ਵਰਗੇ ਆ ਗਏ ਬੈਕਅਪ ਲੈ ਕੇ। ਇਹ ਹੁੰਦਾ ਬੰਦੋਬਸਤ, ਹਨਾ?
ਸਹੀ ਗੱਲ। ਬੰਦੋਬਸਤ, ਇੰਸਟਰੂਮੈਂਟ ਵੀ ਬੰਦੋਬਸਤ ਆ ਗਿਆ।
ਇਹ ਆ ਬੰਦੋਬਸਤ ਬਾਈ। ਆਏ ਓਏ,
ਇਹ ਦੋ ਪੈਂਚਰ ਲਾ ਕੇ ਆਇਆ ਮੈਂ।
ਮੈਂ ਨਾ ਹੈ ਆਪਣਾ ਬਾਈ, ਇਹਨਾਂ ਦਾ ਟਾਇਰ ਬੜਾ ਟਾਈਟ ਆ। ਜਦੋਂ ਇੱਕ ਦਿਨ ਪਹਿਲਾਂ ਪੈਂਚਰ ਹੋਇਆ, ਮੈਂ ਤੇ ਗਗਨ ਸੀਗੇ ਬਾਈ ਸਾਬੀ ਹੈ, ਮੈਂ ਉਹਨੂੰ ਆਖਿਆ, ਮੈਂ ਕਹਿਣਾ ਯਾਰ ਛੁੱਟੀ ਵਾਲੇ ਦਿਨ ਨਾ ਆਪਾਂ ਪੈਂਚਰ ਵਾਲੇ ਕੋਲੇ ਜਾਇਆ ਕਰੀਏ।
ਦੂਜੇ ਲੈ ਕੇ ਜਾ ਕੇ ਜੋ ਕਿੱਟ ਲੈ ਕੇ ਆਵੀਂ।
ਆ ਕਿੱਟ ਚੱਕ ਕੇ ਲਿਆਈ ਵੀਰ, ਕਿੱਟ। ਮੇਰੇ ਮਤਲਬ ਦੇ ਨਹੀਂ।
ਵੰਦੇ ਭਾਰਤ ਟ੍ਰੇਨ ਦਿੱਲੀ ਤੋਂ ਜੰਮੂ ਨੂੰ ਜਿਹੜੀ ਜਾਂਦੀ ਆ, ਉਹ ਹੋਣੀ ਆ ਸ਼ਾਇਦ ਇਹ। ਅਸੀਂ ਹੈਗੇ ਹੁਣ ਭੋਗਪੁਰ ਦੇ ਨੇੜ ਤੇੜ ਕਿਤੇ। ਖੱਬੇ ਨੂੰ ਕਹਿੰਦੇ ਆ ਵੀ ਆਦਮਪੁਰ ਸਤਾਰਾਂ, ਜਲੰਧਰ ਸਾਰਾ ਅਠਾਈ ਕਿਲੋਮੀਟਰ ਇੱਥੋਂ, ਤੇ ਭੋਗਪੁਰ ਪਹੁੰਚਣ ਵਾਲੇ ਆ ਮਿੱਤਰੋ ਅਸੀਂ। ਰਾਸ਼ਟਰੀ ਰਾਜਮਾਰਗ ਚੁਤਾਲੀ। ਫਰੀਦਕੋਟੋਂ ਅਸੀਂ ਆਏ ਸੀਗੇ ਚੌਦਾਂ ਜਾਣੇ, ਚੌਦਾਂ ਜਾਣੇ ਆਏ ਸੀਗੇ ਫਰੀਦਕੋਟੋਂ, ਤੇ ਫਰੀਦਕੋਟੋਂ ਨਾ ਚੌਦਾਂ ਜਾਣੇ ਆਏ ਸੀਗੇ। ਤੇ ਬਾਦਲ ਕਹਿੰਦਾ ਨਹੀਂ ਆਪਾਂ ਸੋਲਾਂ ਆ, ਕਹਿੰਦਾ ਉਹ ਜਿਹੜਾ ਅਮਰਜੀਤ ਬੈਠਾ ਨਾ, ਕਹਿੰਦਾ ਦੋਵਾਂ ਚ ਗਿਣਨਾ ਇਹ, ਕਹਿੰਦਾ ਦੋਵਾਂ ਵਰਗਾ ਝੋਟਾ ਸਾਡਾ।
ਇਹ ਡੇਢਾ ਕਰ ਲੋ ਭਾਈ। ਲੱਸੀ ਦੇ ਜ਼ੋਰ ਦੇ ਰੱਖਿਆ, ਮੈਂ ਕਿਹਾ ਤੰਗ ਹੋਊਗਾ ਰਾਜ, ਜਿਹੜਾ ਲੱਸੀ ਵਾਲੀ ਪੀਤੀ ਆ ਤੰਗ ਹੋਊਗਾ।
ਮੁਸ਼ਕਲ ਹੈ ਨਾ, ਤਾਂ ਹੀ ਕਰਕੇ।
ਲੱਸੀ ਆ ਨਾ ਪੀਓ, ਪੇਟ ਪਾਟਣ ਲੱਗ ਜੂਗਾ।
ਭੋਗਪੁਰ ਤੋਂ ਆਪਾਂ ਲੈਪ ਕਰ ਗਏ ਸੀਗੇ, ਵਾਪਸ ਕਰ ਗਏ ਸੀਗੇ, ਤੇ ਹੁਣ ਜਲੰਧਰ ਪਠਾਨਕੋਟ ਰੋਡ ਤੇ ਆ। ਪਠਾਨਕੋਟ ਇਕਹੱਤਰ, ਜੰਮੂ ਇੱਕ ਸੌ ਇਕਿਆਸੀ ਤੇ ਸ੍ਰੀਨਗਰ ਚਾਰ ਸੌ ਅੱਸੀ, ਨੈਸ਼ਨਲ ਹਾਈਵੇ ਚੁਤਾਲੀ। ਤੇ ਚੋਬਰ ਪਿੱਛੇ ਆ ਰਹੇ ਆ। ਅੱਗੇ ਧਨਵੰਤ ਚੱਲਿਆ, ਧਨਵੰਤ ਕੋਲੇ ਸਿਟੀ ਆ। ਉਹ ਵੇਖੀ ਭਰਾ, ਪੀਬੀ ਬਹੱਤਰ, ਨਾ ਕਾਗਜ਼ ਨਾ ਪੱਤਰ। ਕਿਆ ਬਾਤ ਹੈ, ਬਾਈ ਨੇ ਲਿਖਾਇਆ ਵਾ ਸਾਈਕਲ ਤੇ ਪੀਬੀ ਬਹੱਤਰ, ਨਾ ਕਾਗਜ਼ ਨਾ ਪੱਤਰ। ਪੀਬੀ ਬਹੱਤਰ ਕਿੱਥੋਂ ਦਾ ਨੰਬਰ ਆ ਬਾਈ? ਪੀਬੀ ਬਹੱਤਰ ਕਿੱਥੋਂ ਦਾ ਨੰਬਰ ਆ? ਬਲਦਾਂ ਨਾਲ ਖੇਤੀ ਹੁਣ ਲਗਭਗ ਨਾਮੁਮਕਿਨ ਹੋ ਗਈ ਆ ਆਪਣੇ ਪੰਜਾਬ ਦੇ ਵਿੱਚ, ਪਰ ਆ ਬਜ਼ੁਰਗ ਪੰਜਾਲੀ ਜੋੜ ਕੇ ਬਲਦ ਲਈ ਜਾਂਦੇ। ਮੈਂ ਸਪੈਸ਼ਲ ਰੁੱਕ ਕੇ ਇਹਨਾਂ ਦੀ ਵੀਡੀਓ ਬਣਾਉਣ ਵਾਸਤੇ ਮੈਂ ਰੁਕਿਆ। ਬਾਪੂ ਸਤਿ ਸ਼੍ਰੀ ਅਕਾਲ। ਆਹ ਮਾਹੌਲ ਆ ਜੀ ਹੁਣ ਵਾਪਸੀ ਤੇ। ਹੁਣ ਟਾਂਡੇ ਤੋਂ ਫੇਰ ਹੁਸ਼ਿਆਰਪੁਰ ਨੂੰ ਮੁੜ ਗਏ ਆ। ਪਾਪੂਲਰ ਦੇ ਖੇਤ ਖੱਬੇ। ਇਧਰ ਪਲਾਈ ਦੀਆਂ ਫਿਰ ਫੈਕਟਰੀਆਂ ਵੱਧ ਹੋਣਗੀਆਂ ਕਿਉਂਕਿ ਪਪੂਲਰ ਜ਼ਿਆਦਾ ਹੁੰਦੇ ਆ ਇਸ ਏਰੀਏ ਦੇ ਵਿੱਚ। ਪਪੂਲਰ ਇਧਰਲੇ ਪਾਸੇ ਸਫੈਦਾ।
ਹਰਿਆਵਲ ਤੇ ਛਾਂਦਾਰ ਰੁੱਖ ਸੜਕ ਦੇ ਕਿਨਾਰੇ। ਵਾਟ ਸਾਡੀ ਰਹਿ ਗਈ ਹੈ ਲਗਭਗ ਵੀ ਪੰਦਰਾਂ ਤੋਂ ਵੀਹ ਕਿਲੋਮੀਟਰ ਦੇ ਵਿੱਚ ਵਿੱਚ ਵਾਟ ਰਹਿ ਗਈ ਹੋਣੀ ਆ। ਅੱਧੇ ਪੌਣੇ ਘੰਟੇ 'ਚ ਪੂਰੀ ਕਰ ਦਿਆਂਗੇ। ਹੁਸ਼ਿਆਰਪੁਰ ਦੇ ਬਾਹਰ-ਬਾਹਰ ਐਦਾਂ ਦਾ ਮਾਹੌਲ ਆ। ਆ ਕੋਈ ਬਰਸਾਤੀ ਨਾਲਾ ਹੋਣਾ ਜਿਹੜਾ ਬਾਰਿਸ਼ਾਂ ਦੇ ਵਿੱਚ ਵਗਦਾ, ਕਿਉਂਕਿ ਅੱਗੇ ਪੁਲ ਵੀ ਬਣਿਆ ਵਾ ਸੀਗਾ, ਪੁਲ ਕ੍ਰੋਸ ਕਰਕੇ ਆਏ ਆ ਅਸੀਂ। ਇੱਕ ਨਾ ਫਾਈਕਸ ਕੱਟਦੇ ਕੱਟਦੇ ਮੇਰੇ ਯਾਦ ਆ ਗਿਆ, ਉਹ ਮੈਂ ਗੱਲ ਦੱਸਣੀ ਭੁੱਲ ਗਿਆ ਸੀਗਾ। ਜਿਹੜਾ ਜਿੱਥੇ ਅਸੀਂ ਰਾਤ ਰੁਕੇ ਸੀਗੇ ਉੱਥੇ ਹੁਸ਼ਿਆਰਪੁਰ ਹੁਸ਼ਿਆਰਪੁਰ ਜਿੱਥੇ ਰਾਤ ਰੁਕੇ ਸੀਗੇ, ਉਹ ਨਾ ਸਪੈਸ਼ਲ ਬੱਚਿਆਂ ਵਾਸਤੇ ਜਿਹੜਾ ਇੱਕ ਸਕੂਲ ਬਣਾਇਆ ਹੋਇਆ ਸਚਦੇਵਾ ਸਾਹਿਬ ਨੇ, ਪਰਮਜੀਤ ਸਿੰਘ ਜੀ ਸਚਦੇਵਾ ਨੇ। ਤੇ ਉੱਥੇ ਉਹ ਜਿਹੜੇ ਇੱਦਾਂ ਮਤਲਬ ਕਿ ਮੈਂਟਲੀ ਡਿਸਟਰਬ ਜਾਂ ਕੁਦਰਤ ਵੱਲੋਂ ਬੱਚੇ ਆ, ਜਿਹਨਾਂ ਨੂੰ ਆਪਾਂ ਸਪੈਸ਼ਲ ਚਾਈਲਡਸ ਕਹਿ ਦਿੰਦੇ ਹਾਂ, ਉਹਨਾਂ ਵਾਸਤੇ ਉਹ ਸਕੂਲ ਬਣਾਇਆ ਵਾ, ਪਲੱਸ ਹੋਸਟਲ, ਉੱਥੇ ਉਹਨਾਂ ਦੇ ਰਹਿਣ ਸਹਿਣ ਦਾ ਸਾਰਾ ਕੁਝ ਪ੍ਰਬੰਧ ਉੱਥੇ ਕੀਤਾ ਹੋਇਆ। ਤੇ ਸਾਨੂੰ ਵੀ ਉੱਥੇ ਹੁਣ ਮੌਕਾ ਮਿਲਿਆ ਸੀਗਾ ਮਤਲਬ ਕਿ ਰੁਕਣ ਦਾ, ਨੇੜੋਂ ਉਸ ਚੀਜ਼ ਨੂੰ ਦੇਖਣ ਦਾ, ਤੇ ਬਹੁਤ ਵੱਡੀ ਸੇਵਾ ਉਹਨਾਂ ਦੀ ਇਹ। ਇਸ ਉਹਨਾਂ ਦੀ ਮਤਲਬ ਕਿ ਸੇਵਾ ਨੂੰ ਸਾਡਾ ਸਲਾਮ ਹੈ। ਤੇ ਹੁਣ ਆਪਾਂ ਕੱਟੀ ਜਾਂਦੇ ਹਾਂ, ਪਿੱਛੇ ਫਾਈਕਸ ਕੱਟੀ ਜਾਂਦੇ ਹਾਂ। ਸੋ ਸੱਜਣੋ, ਹੁਣ ਕਰਦੇ ਹਾਂ ਆਪਾਂ ਵੀਡੀਓ ਦੀ ਸਮਾਪਤੀ। ਤੇ ਕਾਰਨ ਇਹੀ ਸੀਗਾ ਵੀਡੀਓ ਲੇਟ ਹੋਣ ਦਾ ਕਿ ਫੋਨ ਮੇਰਾ ਲੌਕ ਹੋ ਗਿਆ ਸੀਗਾ, ਤੇ ਫਿਰ ਜਿਹੜੇ ਜਿੰਨੇ ਵੀ ਕਲਿੱਪ ਬਣਾਏ ਆ, ਆਪਣਾ ਵੀਡੀਓ ਬਣੀ ਆ, ਉਹ ਜਿਹੜੀ ਰਾਈਡ ਦੇ ਦਰਮਿਆਨ ਵੀਡੀਓ ਬਣਾਈ ਉਹ ਸਾਰੀ ਆਪਣੇ ਗਗਨ ਦੇ ਫੋਨ ਦੇ ਵਿੱਚ ਬਣਾਈ ਸੀਗੀ, ਤੇ ਗਗਨ ਦੇ ਫੋਨ 'ਚ ਬਣਾਈ ਸੀ ਵੀਡੀਓ ਉਹ। ਤੇ ਮੇਰੇ ਵਾਲਾ ਫੋਨ ਹਾਲੇ ਅਨਲੌਕ ਹੋ ਗਿਆ ਸੀਗਾ, ਕੱਲ੍ਹ ਅਨਲੌਕ ਹੋ ਗਿਆ ਸੀ, ਅੱਜ ਮੈਂ ਗੂਗਲ I D ਆਪਦੀ ਅਨਲੌਕ ਕੀਤੀ ਹੈ। ਵਾਹਵਾ ਹੁਣ ਹੁਣ ਤੋਂ ਨਾ ਇਹ ਥੋੜ੍ਹਾ ਜਿਹਾ ਕੰਪਲੀਕੇਟਡ ਕੰਮ ਹੋਇਆ ਪਿਆ ਆਈਫੋਨ ਦਾ, ਤੇ ਹੁਣ ਇਹਦੇ ਪਾਸ ਪੂਸਵਰਡ ਆ ਜਿਹੜੇ ਉਹ ਤਾਂ ਭਰਾਵਾ ਮੈਂ ਤਾਂ ਲਿਖ ਕੇ ਰੱਖੂੰਗਾ। ਤੇ ਪਹਿਲਾਂ ਬਹੁਤ ਈਜ਼ੀਲੀ ਲੈ ਗਏ ਸੀਗੇ, ਜਿਵੇਂ ਆਪਣਾ ਐਂਡਰੋਇਡ ਫੋਨ ਦਾ ਉਹ ਜਲਦੀ ਹੋ ਜਾਂਦਾ ਨਾ, ਆਪਣਾ ਜਿਹੜਾ ਸਮਾਰਟਫੋਨ ਹੁੰਦੇ ਆ ਬਾਕੀ, ਤੇ ਇਹਦਾ ਥੋੜ੍ਹਾ ਕੰਪਲੀਕੇਟਡ ਕੰਮ ਸੀਗਾ, ਇਸ ਕਰਕੇ ਵੀ ਹੁਣ ਮੈਂ ਤਾਂ ਪਾਸਵਰਡ ਸਾਰੇ ਲਿਖ ਕੇ ਰੱਖੂੰਗਾ। ਤੇ ਬਹੁਤ ਸੋਹਣਾ ਸਫ਼ਰ ਰਿਹਾ ਉੱਥੇ ਆਪਣਾ ਹੁਸ਼ਿਆਰਪੁਰ। ਪ੍ਰਬੰਧ ਪ੍ਰਬੰਧ ਤਾਂ ਪ੍ਰਬੰਧਾਂ ਕਰਕੇ ਤਾਂ ਅਸੀਂ ਉੱਥੇ ਜਾਂਦੇ ਹਾਂ ਅਸਲ ਦੇ ਵਿੱਚ, ਨਹੀਂ ਤਾਂ ਇੱਕ ਸੌ ਅੱਸੀ ਕਿਲੋਮੀਟਰ ਪੈਂਦਾ ਹੁਸ਼ਿਆਰਪੁਰ। ਜਿਹੜੇ ਫਿੱਟ ਬਾਈਕਰਸ ਕਲੱਬ ਦੀ ਪ੍ਰਬੰਧ ਹੁੰਦੇ ਆ ਨਾ ਉਹਨਾਂ ਦੇ, ਸਚਦੇਵਾ ਸਰ ਦੀ ਟੀਮ ਦੇ, ਉਹ ਲਾਜਵਾਬ ਹੁੰਦੇ ਆ। ਬਹੁਤ ਆਨੰਦ ਆਇਆ ਉੱਥੇ, ਰਹਿਣ ਸਹਿਣ ਦਾ ਪ੍ਰੋਗਰਾਮ, ਬ੍ਰੇਕਫਾਸਟ, ਲੰਚ, ਰਾਤੀ ਜਦੋਂ ਡਿਨਰ ਕੀਤਾ, ਸਾਰਾ ਕੁਛ ਏ ਟੂ ਜ਼ੈਡ ਸਾਰਾ ਪ੍ਰੋਗਰਾਮ ਪ੍ਰਬੰਧ। ਐਤਕੀ ਟ੍ਰੈਫਿਕ ਦੇ ਵੀ ਮਤਲਬ ਕਿ ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ ਸੀ ਜਿਹੜਾ, ਪੰਜਾਹ ਕਿਲੋਮੀਟਰ ਤੋਂ ਅਸੀਂ ਲੈਪ ਕੀਤਾ ਸੀਗਾ ਭੋਗਪੁਰ ਤੋਂ। ਜਿਹੜਾ ਵੀ ਕਿਤੇ ਰਸਤੇ ਦੇ ਵਿੱਚ ਜਿੱਥੇ ਵੀ ਟ੍ਰੈਫਿਕ ਪੈਂਦਾ ਸੀ, ਚਰਸਤਾ ਪੈਂਦਾ ਸੀਗਾ, ਚਾਹੇ ਸਾਡਾ ਇੱਕ ਵੀ ਰਾਈਡਰ ਜਾਂਦਾ ਹੁੰਦਾ ਸੀਗਾ ਤਾਂ ਬਾਕੀ ਟ੍ਰੈਫਿਕ ਸਾਰਾ ਰੋਕ ਦਿੰਦੀ ਸੀਗੀ ਪੰਜਾਬ ਪੁਲਿਸ। ਇੰਨੇ ਵਧੀਆ ਪ੍ਰਬੰਧ ਸੀਗੇ। ਤੇ ਮੌਸਮ ਵੀ ਆਪਣੇ ਇਲਾਕੇ ਨਾਲੋਂ ਇੱਧਰੋਂ, ਕਿਉਂ ਸਾਡਾ ਫਰੀਦਕੋਟ ਏਰੀਆ ਜਿਹੜਾ ਹੈ ਠਾੜ 'ਚ ਪੈ ਜਾਂਦਾ ਹਨਾ, ਲਹਿੰਦੇ ਵਾਲੇ ਪਾਸੇ ਨੂੰ ਆ, ਗਾਂਹ ਆਪਣੇ ਪੱਛਮੀ ਪੰਜਾਬ ਦੇ ਵਿੱਚ ਪੈ ਜਾਂਦੇ ਅਸੀਂ, ਤੇ ਉਹ ਉੱਧਰ ਚੜ੍ਹਦੇ ਪੰਜਾਬ ਵਾਲਾ, ਮਤਲਬ ਕਿ ਆਪਣੇ ਹੀ ਪੰਜਾਬ ਦਾ ਜਿਹੜਾ ਪੂਰਬੀ ਪਾਸਾ ਆ ਗਿਆ ਕਹਿ ਲਈਏ ਉਹ। ਤੇ ਉੱਥੇ ਮੌਸਮ ਸ਼ਿਵਾਲਿਕ ਦੀਆਂ ਪਹਾੜੀਆਂ ਦੀ ਲੜੀ ਲੱਗਦੀ ਹੈ, ਨਾਲ ਨਾਲ ਬਿਲਕੁਲ ਹਿਮਾਚਲ ਸ਼ੁਰੂ ਹੋ ਜਾਂਦਾ, ਤੇ ਘੱਟੋ ਘੱਟ ਵੀ ਚਾਰ ਪੰਜ ਡਿਗਰੀ ਟੈਂਪਰੇਚਰ ਉੱਥੇ ਘੱਟ ਹੈ। ਜਿਵੇਂ ਵੀਡੀਓ ਦੇ ਵਿੱਚ ਵੀ ਦੇਖਿਆ ਆਪਾਂ, ਆਪਣੇ ਕਣਕਾਂ ਪੱਕੀਆਂ ਪਈਆਂ ਸੀਗੀਆਂ ਤੇ ਉੱਥੇ ਹਲੇ ਹਰੀਆਂ ਖੜੀਆਂ ਸੀਗੀਆਂ। ਉੱਥੇ ਹਲੇ ਹਫਤਾ ਦਸ ਦਿਨ ਲੈਣਾ ਸੀ ਉਹਨਾਂ ਨੇ ਕਣਕਾਂ ਨੇ। ਤੇ ਵੈਸੇ ਵੀ ਅੱਜ ਹੁਣ ਹਫਤਾ ਹੋ ਗਿਆ ਸਾਨੂੰ ਰਾਈਡ ਲਾ ਕੇ ਆਇਆਂ ਨੂੰ। ਤੇ ਤੇ ਉਮੀਦ ਕਰਦਾ ਵੀਡੀਓ ਪਸੰਦ ਕਰੋਗੇ। ਆਪਣੇ ਦੋਸਤਾਂ ਮਿੱਤਰਾਂ ਨਾਲ ਲਾਈਕ ਕਰਿਓ, ਸ਼ੇਅਰ ਕਰੋ। ਜਿਹੜੇ ਬਾਈਆਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਬਾਈ ਬਣ ਕੇ ਸਬਸਕ੍ਰਾਈਬ ਵੀ ਕਰ ਲਿਓ ਜੀ। ਠੀਕ ਆ ਮਿੱਤਰੋ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਕੋਈ ਹੋਰ ਪਲਾਨ ਬਣਾਉਣੇ ਆ, ਖਾਲਸਾ ਸਾਜਨਾ ਦਿਵਸ ਵੀ ਆ ਰਿਹਾ ਤੇ ਉੱਥੇ ਪਲਾਨ ਕਰਦੇ ਆ, ਗਗਨ ਨਾਲ ਮੈਂ ਕਰਦਾ ਗੱਲਬਾਤ, ਫਿਰ ਦੇਖਦੇ ਆ ਕਿਤੇ ਨਾ ਕਿਤੇ। ਠੀਕ ਆ ਮਿੱਤਰੋ, ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ।